ਲੈਂਡ ਬਾਰੇ ਸਾਨੂੰ ਰੋਜ਼ ਹਨਾਨ ਕਰਦੇ ਨੇ ਸਿਆੜੀ ਕੀ ਵੀ ਇਹੜੀ ਏਡਾ ਗੋਲ ਘਿਰਟ ਪੈਂਦਾ ਰੋਹੇ ਕਹਿੰਦੇ ਨੇ ਵਿੱਚੇ ਖਰਾਬ ਹੋਈ ਪਈ ਆ ਫਲਾਣਾ ਹੋਇਆ ਪਿਆ ਸਾਡੀ ਸਰਕਾਰ ਇੱਕ ਹੈ ਨਕਮੀ ਆ ਐਡਾ ਬੁਰਾ ਹਾਲ ਕਰਿਆ ਪਿਆ ਸਾਡਾ ਜਿੰਨਾ ਕਹਦੇ ਰੋਟੀਆਂ ਪਕਾਉਣ ਤੋਂ ਮਤ ਹਣੀ ਉਹ ਬੈਠੇ ਨੇ ਨੇਰੇ ਜਿੱਦਾਂ ਸਗਲਾ ਕੀ ਕਰੂਗਾ ਕੀ ਨਾ ਤੁਸੀਂ ਵੀ ਦੁਕਾਨਦਾਰੋਂ ਇਸ ਤਰ੍ਹਾਂ ਦੇਖtion ਅਸੀਂ ਵੀ ਆਹ ਨੇਰੇ 'ਚ ਬੈਠੇ ਮੋਬਤੀਆਂ ਲਾ ਕੇ ਬੈਨੇ ਆ ਤਾਂ ਸੁਣ ਕੀ ਕਰੀਏ ਕਹਿੰਦੇ ਨੇ ਸਰਕਾਰ ਆਹ ਜੀ ਆ ਸਰਕਾਰ ਦਾ ਨਿਪਾਅ ਘੱਟੋ ਜਿਆਦਾ ਹੋਰ ਨਿਪਾਅ ਕਿਹੜੀ ਹੋਊਗੀ ਸਰਕਾਰ ਜਿਹੜਾ ਆਮ ਬਣੇ ਫਾਲਟਾ ਉਹ ਰਾਤ ਨੂੰ ਕਿਉਂ ਪੈਂਦਾ ਰਾਤ ਨੂੰ ਹੀ ਪੈਂਦਾ ਜੀ ਦਿਨ ਚ ਸਾਰੀ ਦਿਹਾੜੀ ਲਾਈਟ ਰਹਿੰਦੀ ਆਤਨੇ ਆ ਕੇ 6 ਵਜੇ 7 ਵਜੇ ਕੱਟ ਲਾਂਦ ਰਹੇ 12 12 ਕੀਕ ਬਜਾਂਦ ਰਹੇ ਇਹ ਪਤਾ ਨਹੀਂ ਕੀ ਚੱਕਰ ਆ ਕਾਦੇ ਖਤਰ ਕਰਦੇ ਨੇ ਹਾਂ ਤੁਸੀਂ ਸਰਕਾਰ ਤੋਂ ਕਿਸ ਤਰ੍ਹਾਂ ਸੰਤੁਸ਼ਟ ਹੋ ਨਹੀਂ ਜੀ ਗਾਉਂ ਨੂੰ ਸੰਤਾ ਇਹ ਤਾਂ ਦੁਖੀ ਹੋਏ ਬੈਠੇ ਆ ਇਹ ਤਾਂ ਦੁਖੀ ਬਹੁਤ ਆ ਇਹਦਾ ਵੋਟਾਂ ਪਾ ਕੇ ਪਸਤਾਏ ਵੀ ਪੂਰੀ ਤਰ੍ਹਾਂ ਫੇਲਾ ਸਰਕਾਰ ਮੈਂ ਕਹਿੰਨਾ ਗਾਉਂ ਨੂੰ ਜੇ ਆ ਗਈ ਤਾਂ ਕਹਿ ਦਿਓ ਜੁੱਤੀਆਂ ਪਹਿਣੀਆਂ ਇਥੇ ਝਾੜੂ ਫੇਰਦਾ ਤੇ ਆਦਿ ਜੁੱਤੀਆਂ ਪਹਿਣੀਆਂ ਉਹਨਾਂ ਤੋਂ ਵਗਰੇ ਇਹਨਾਂ ਨੂੰ ਕਹਿੰਦੇ ਨੇ ਆਏ ਆ ਜੀ ਫਲਾਣਾ ਡਮਗਾਣਾ ਕੀ ਕਰਨਗੇ ਇਹ ਸਰਕਾਰ ਨੂੰ ਸਾਡੀ ਵੋਟਾਂ ਨਾਲ ਜਿੱਤਿਆ ਭੈਣ ਸਾਨੂੰ ਇਹ ਹੈਰਾਨ ਕਰਨ ਲੱਗਿਆ ਪਿਆ ਹੁਣ ਆਹ ਰਾਤੋਂ ਲਾਈਟਾਂ ਭਜਾਉਂਦਾ 10 ਦਿਨ ਵੇਖਣੇ ਫੁੱਦੂ ਬਣਾਉਂਦੇ ਨੇ ਰੋਜ਼ ਜੇ ਫੋਨ ਕਰਦੇ ਆ ਫੋਨ ਬੰਦ ਹੁੰਦੇ ਨੇ ਉਹਨਾਂ ਦੇ ਮੈਸੇਜ ਕੀ ਆਉਂਦਾ ਗਰੁੱਪ ਦੇ ਵਿੱਚ ਮੈਸੇਜ ਕਹਿੰਦਾ ਲਾਈਟ ਖਰਾਬ ਆ ਰੋਜ਼ ਹੀ ਖਰਾਬ ਰਹਿੰਦੀ ਆ ਇੱਕ ਦਿਨ ਦਾ ਹੋਵੇ ਕੰਮ ਚੱਲ ਬੰਦਾ ਮੰਨਿਆ ਹੁਣ 10 ਦਿਨ ਉਹ ਇੱਕਨੇ ਹੈਰਾਨ ਕਰਦੇ ਨੇ ਰੋਜ਼ ਆਥਣੇ ਭਜਾਉਂਦੇ ਨੇ ਲਾਈਟ ਵਾਰੇ ਤਾਂ ਹੀ ਬੁਰਾ ਹਾਲ ਹੈ ਇਹਨਾਂ ਦਾ ਰੋਜ਼ ਕਹਿੰਦੇ ਨੇ ਸਿਹੜ ਕੇ ਵੀ ਗਰੁੱਪ ਚ ਪਾ ਕੇ ਵੀ ਇਹ ਫਾਲਟ ਆ ਜੀ ਇਹ ਚ ਘੰਟੇ ਦਾ ਹੋਊਗਾ ਫਾਲਟ 2 ਘੰਟੇ ਦਾ ਹੋਊਗਾ ਅੱਧੀ ਦੇ ਅੱਢੀ ਤੋਂ ਲਾਈਟ ਕੱਟ ਲੈਂਦੇ ਨੇ ਅੱਧੀ ਰਾਤ ਨੂੰ ਛੱਡਦੇ ਨੇ 2 ਵਜੇ ਬੰਦੇ ਕੰਮੋਂ ਤਾਂ ਆਉਂਦੇ ਨੇ ਥੱਕੇ ਹਾਰੇ ਉਹ ਵੀ ਰੋਟੀ ਖਾਣ ਕਨੀ ਬੈਠੇ ਨੇ ਡੰਗਰ ਬਸੇ ਦਾ ਬਹੁਤ ਖੜੇ ਟਾਈਮ ਤੇ ਮੱਛਰ ਮੱਖੀ ਜ਼ਿਆਦਾ ਹੁੰਦੀ ਆ ਇਹਨਾਂ ਬਾਰੇ ਉਹਨਾਂ ਨੂੰ ਜਦਾਂ ਇੱਕ ਗੇਲ ਲਾ ਕੇ ਵੀ ਸੈੱਟ ਕਰ ਲੈਣਾ ਕਿੰਨਾ ਫਾਲਟ ਆ ਰੋਜ਼ ਥੋੜੀ ਫਾਲਟ ਹੋਊਗਾ ਜੀ ਇਹ ਚੀਜ਼ ਦਾ ਚਾਹੇ ਦਿਹਾੜੀ ਕੱਟ ਲੈਣ ਲਾਈਟ ਦਿਹਾੜੀ ਕੱਟ ਲੈਣਾ 8 ਵਜੇ ਤੋਂ ਲੈ ਕੇ 5 ਵਜੇ ਤੱਕ ਕੱਟ ਲੈਣ ਜਿਹੜਾ ਕੱਟਦਾ ਉਹ ਆ ਟਾਈਮ ਹੁਣ ਰਾਤ ਦਾ ਕੋਈ ਕੱਟਦਾ ਕੋਈ ਫਾਇਦਾ ਨਹੀਂ ਇਹਨਾਂ ਨੂੰ ਸਾਰੇ ਬੰਦੇ ਆਉਂਦੇ ਨੇ ਕੰਮਾਂ ਤੋਂ ਥੱਕਿਆ ਹਰੇ ਗ੍ਰਿਡ ਵਾਲੇ ਕਿਸੇ ਦਾ ਫੋਨ ਚੱਕਦੇ ਨੇ ਗ੍ਰਿਡ ਵਾਲੇ ਦਾ ਫੋਨ ਚੱਕ ਕੇ ਰੱਖ ਦਿੰਦੇ ਨੇ ਚੱਕਦੇ ਨਹੀਂ ਜੀ ਕਦੇ ਫੋਨ ਉਹ ਕੀ ਕੀ ਉਮੀਦ ਕਰਦੇ ਹੋ ਜੀ ਉਮੀਦ ਕੀ ਇੱਕ ਵਾਰ ਫੋਨ ਕੱਟ ਲਾ ਕੇ ਆਪਦੀ ਲਾਈਟ ਕੱਟ ਕੇ ਇਹਨਾਂ ਨੂੰ ਫਲਟ ਸਹੀ ਕਰਨਾ ਚਾਹੀਦਾ ਰੋਜ਼ ਦਿੱਕਤ ਨਾਲ ਤਾਂ ਕੋਈ ਫਾਇਦਾ ਨਹੀਂ ਇਹ ਚੀਜ਼ ਦਾ ਐਡਾ ਲਵਾਨਾ ਪਿੰਡ ਆਈ 68kb ਹਮਲੋਚ ਪੈਂਦਾ ਸਾਡੇ ਮੈਸੇਜ ਆਉਂਦਾ ਫੋਨ ਤੇ ਜਿਆ ਅਸੀਂ ਕਾਲ ਕਰਕੇ ਪੁੱਛਦੇ ਆ ਤਾਂ ਇਹ ਦੱਸਿਆ ਜਾਂਦਾ ਕਿ ਹੈ ਜਾਂਦਾ ਅੱਗੋਂ ਜਵਾਬ ਆਉਂਦਾ ਸਰਕਾਰੀ ਵਿਭਾਗਾਂ ਵਾਲਿਆਂ ਦਾ ਬਿਜਲੀ ਬੋਰਡ ਵਾਲਿਆਂ ਦਾ ਵੀ ਇਹ ਪਿੱਛੋਂ ਫਾਲਟ ਆ ਇਹ ਸਰਕਾਰ ਦੀ ਕੋਈ ਘਾਟ ਆ ਜਾਂ ਵਿਭਾਗਾਂ ਦੀ ਕੋਈ ਘਾਟ ਆ ਇਹ ਸਮਝ ਨਹੀਂ ਗੱਲ ਆ ਰਹੀ ਕੋਈ ਇਹੀ ਸਿਲਸਿਲਾ ਚੱਲਦੇ ਨੂੰ ਘੱਟ ਤੋਂ ਘੱਟ 2 ਮਹੀਨੇ ਹੋ ਗਏ ਇਹੀ ਮੈਸੇਜ ਆਉਂਦਾ ਇਹੀ ਫੋਨ ਤੇ ਜਵਾਬ ਹੁੰਦਾ ਵੀ ਪਿੱਛੋਂ ਫਾਲਟ ਆ ਇਹ ਫਾਲਟ ਕਿਉਂ ਨਹੀਂ ਕਲੀਅਰ ਹੋ ਰਿਹਾ ਕੀ ਦਿੱਕਤ ਆ ਕੀ ਪਰੇਸ਼ਾਨੀ ਆ ਲੋਕਾਂ ਨੇ ਰੋਟੀ ਵੀ ਖਾਣੀ ਆ ਲੋਕ ਸ਼ਾਮ ਨੂੰ ਕੰਮ ਕੰਮਕਾਰ ਕਰਕੇ ਘਰੇ ਵੀ ਆਉਂਦੇ ਆ ਦਿਹਾੜੀਦਾਰ ਬੰਦਾ ਕੰਮ ਤੋਂ ਘਰ ਆਉਂਦਾ ਆਉਂਦਿਆਂ ਨੂੰ ਨਾਉਣਾ ਵੀ ਆ ਰੋਟੀ ਪਾਣੀ ਵੀ ਖਾਣਾ ਤਾਂ ਲਾਈਟ ਹੁੰਦੀ ਨਹੀਂ ਇਹ ਰੋਜ਼ ਦੀ سلسلہ ਇਹ ਕੋਈ ਇੱਕ ਦਿਨ ਦਾ ਨਹੀਂ ਹੈ ਇਸ ਤਰ੍ਹਾਂ ਦੇਖਦੇ ਸਰਕਾਰ ਦਾ ਰੁਈਆ ਸਰਕਾਰ ਦਾ ਤਾਂ ਹੁਣ ਤੁਸੀਂ ਸਾਰੇ ਵੀਰ ਦੇਖੇ ਰਹੇ ਹੋ ਇਹ ਸਰਕਾਰ ਦੀ ਗੌਰ ਹੋਵੇ ਤਾਂ ਮਹਿਕ ਮਲੇ ਦੀ ਕੀ ਜਰਤ ਹੈ ਯਾਰ ਵੀ ਧਿਆਨ ਨਾ ਦਿੱਤਾ ਜਾਵੇ ਸਰਕਾਰੇ ਕੋਈ ਗੌਰ ਨਹੀਂ ਦੇ ਰਹੀ ਕਿਸੇ ਪਾਸੇ ਵੀ ਨਹੀਂ ਦੇ ਰਹੀ ਯਾਰ ਕੋਈ ਇਹ ਹੋਈ ਨਹੀਂ ਰਿਹਾ ਹੈਗਾ ਵੀ ਹਾਂ ਇਹ ਗੱਲ ਦਾ ਮਸਲਾ ਤਰੰਤ ਹੱਲ ਹੋ ਰਿਹਾ ਯਾਰ ਇੱਕ ਲਾਈਨ ਦੇ ਵਿੱਚ ਲਗਾਤਾਰ ਫਾਲਟ ਪੈਣਾ ਉਹਨੂੰ ਨਾ ਦੂਰ ਸਮਝ ਤੋਂ ਬਾਹਰ ਹੈ ਇਹ ਗੱਲ ਕਿਉਂ ਫਾਲਟ ਹੈ ਇਹ ਕਾਦੇ ਕਰਕੇ ਫਾਲਟ ਹੈ ਲਾਈਟ ਕਿਤੇ ਹੋਰ ਦਿੱਤੀ ਜਾ ਰਹੀ ਆ ਕੀ ਕਾਰਨ ਹੈ ਲਗਾਤਾਰ ਲੰਬੇ ਕੱਟ ਨਹੀਂ ਕੋਈ ਅੱਧੇ ਘੰਟੇ ਦਾ ਵੀ ਘੰਟੇ ਦਾ ਕੱਟ ਨਹੀਂ ਹੈਗਾ ਲੰਬੇ ਕੱਟ ਨਹੀਂ ਇਹ ਰੂਟੀਨ ਚ ਹੈ ਹਾਂ ਵੀਰੇ ਰੋਜ਼ੇ ਦਾ ਅੜ ਭਜਾਇਆ ਰੋਟੀ ਰੂਟੀ ਬਣਾਉਣੇ ਆ ਤਾਂ ਬੈਠੇ ਆਰੇ ਵੇਲੇ ਦਵਾਈ ਖ ਲਈ ਬਾਹਰ ਡਾਕਟਰ ਰੋਜ਼ੇ ਹਜੇ ਟਾਈਮ ਭਜਾਉਂਦੇ ਨੇ ਬਿੱਲ ਇਹਨਾਂ ਨਾਲ ਭੇਜਦੇ ਨੇ 6000 7000 ਬਿੱਲ ਭੇਜਦਾ ਤੁਹਾਨੂੰ ਰਾਤ ਕਿੰਨੇ ਵਜੇ ਲੈਟਰ ਰਾਤ 2 ਵਜੇ ਆਈਆ ਕਿਸ ਤਰ੍ਹਾਂ ਦੇਖਿਆ ਯਾਰ ਹਾਂ ਰੋਜ਼ ਦਾ ਇਹੀ ਕੰਮ ਹੋ ਗਿਆ ਇਹਨਾਂ ਦਾ ਲੈਡ ਨਹੀਂ ਹੁੰਦੀ ਕਿੱਡੀਆਂ ਰਾਤਾਂ ਤੇ ਖੜੀਆਂ ਨੇ ਕੋਈ ਇੰਤਜ਼ਾਮ ਨਹੀਂ ਬਣਦਾ ਇਹਨਾਂ ਦਾ ਲਾਈਟ ਆ ਨਹੀਂ ਰਹੀ ਹੁਣ ਕਿਸ ਤਰ੍ਹਾਂ ਲੈ ਕੇ ਜਾਣਾ ਗੱਡੀ ਹੁਣ ਦੋ ਜਣ ਪਾ ਕੇ ਲੈ ਕੇ ਜਾ ਰਹੇ ਹਾਂ ਜੀ ਕਿਸ ਤਰ੍ਹਾਂ ਦੇਖਦਾ ਸਰਕਾਰ ਦਾ ਜਿਹੜਾ ਰੁਭਈਆ ਸਰਕਾਰ ਦਾ ਕੋਈ ਸਹੂਲੇ ਨਹੀਂ ਬਣਦਾ ਜੀ ਕੋਈ ਘੌਰ ਹੀ ਨਹੀਂ ਹੈਗੀ ਰੋਜ਼ ਨਟਮਾ ਜਰੀਆ ਰੋਜ਼ ਭਾਜੀਂ ਆ ਭਾਈ ਜਿਵੇਂ ਸਰਕਾਰ ਦਾ ਕਹਿੰਦੀ ਸੀ ਵੀ ਅਸੀਂ ਘਰ ਘਰ ਲਾਈਟ ਪਜਾ ਦੇਵਾਂਗੇ ਕਹਿੰਦੇ ਤਾਂ ਬਹੁਤ ਕੁਝ ਨਹੀਂ ਇਹ ਕਰਦੇ ਕੁਝ ਨਹੀਂ ਲਾਈਟ ਦਾ ਬਹੁਤ ਬੁਰਾ ਹਾਲ ਹੈ ਜੀ ਇਸੇ ਹਟਕੇ ਵੀ ਲੈਣ ਰੋਜ਼ ਬੰਦ ਕਰਦੇ ਰਾਤ ਨੂੰ 12 ਵਜੇ ਲਾਈਟ ਆਈ ਹੈ ਜੀ ਆ ਹੁਣ ਪਹਿਲੇ ਬੈਠਿਆ ਨੁਕਾਨ ਪੱਤੀ ਹੈ ਜੀ ਕੰਮ ਕਰਨ ਵਾਸਤੇ ਲਾਈਟ ਹੈ ਨਹੀਂ ਜੀ ਦੱਸੋ ਕੀ ਕਰਾਇਆ ਜਾਵੇ ਟੋਡਾ ਜਿਹਦੇ ਕੰਮ ਹੈ ਅਡਾ ਮੋਬਾਈਲਾਂ ਦਾ ਕੰਮ ਹੈ ਜੀ ਰਿਪੇਅਰ ਦਾ ਮਾਰ ਰਿਪੇਅਰ ਕਰਨ ਵਾਲੇ ਪੈਣੀ ਲਾਈਟ ਹੀ ਨਹੀਂ ਹੈਗੀ ਰਾਤ ਨੂੰ 12 ਵਜੇ ਆਈ ਹੈ ਜੀ ਆ ਹੁਣ ਫੇਰ ਭੱਜੀ ਗਈ ਆ ਕੀ ਕੀ ਗਰੁੱਪ ਦੇ ਵਿੱਚ ਪੈਸੇ ਆਉਂਦਾ ਗਰੁੱਪ ਦੇ ਵਿੱਚ ਪੈਸੇ ਆਉਂਦੇ ਵੀ ਛਾਟਕੇ ਵੀ ਲਾਈਨ ਬੰਦ ਹੈ ਜੀ ਤੇ ਰਾਤ ਨੂੰ 11 12 ਵਜੇ ਲਾਈਟ ਆਉਂਦੀ ਰੋਜ਼ੀ ਕੀ ਕਾਰਨ ਮੰਨਦੇ ਹੋ ਕਹਿੰਦਾ ਸਰਕਾਰਾਂ ਹੀ ਨਹੀਂ ਜੀ ਹੋਰ ਕੀ ਕਾਰਨ ਹੈ ਮੀ ਪੈ ਰਹੇ ਨੇ ਕਹਿੰਦੇ ਫਾਲਟ ਪੈ ਬਣੀ ਲੈਣਾ ਨਹੀਂ ਨਹੀਂ ਰੋਜ਼ ਛਾਟਕੇ ਵੀ ਲਾਈਨ ਮਲੋਤੋਂ ਕਿਉਂ ਫਾਲਟ ਪੈਂਦਾ ਹੈ ਏ ਤਾਂ ਹੁਣ ਸਰਕਾਰ ਨੂੰ ਪਤਾ ਹੋਊਗਾ ਜੀ ਕਿਉਂ ਬੰਦ ਕਰਕੇ ਪਾਏ ਜਾਂਦੇ ਨੇ ਹਰੋਜ਼। ਆ ਤੁਹਾਨੂੰ ਵਲੋਗ ਰੈਡ ਦੇ ਵਿੱਚ ਜਾਂ ਗੌਲ ਰੈਡ ਦੇ ਵਿੱਚ ਕੋਈ ਕਾਲ ਕੀਤੀ ਹੈ? ਨਹੀਂ ਕਾਲ ਨਹੀਂ ਕਰੀ ਜੀ ਕੋਈ। ਨਹੀਂ ਨਹੀਂ ਸੱਚੀ ਨਹੀਂ ਕਾਲ ਕਰਦੇ ਕੀ ਕਰ ਕਹਿੰਦੇ ਨੇ ਹੋਰ। ਉਹ ਕਹਿੰਦੇ ਨੇ 7 ਵਜੇ ਲੈਟ ਆਉ ਜੀ ਕਦੇ 9 ਵਜੇ ਆਉ ਜੀ ਕਦੇ 7 ਵਜੇ ਕਹਿੰਦੇ ਨੇ ਕਦੇ 10 ਵਜੇ ਕਹਿੰਦੇ ਨੇ। ਕਹਿੰਦੇ ਨੇ ਫਾਲਟ ਆ ਜੀ।